ਉਹ ਕੀ ਹਾਲ ਆ ਨਾਜਰਾ, ਚੱਕੀ ਜਾਂਦੇ ਹੋ ਫੱਟੇ?
ਵਧੀਆ ਵਧੀਆ ਬਾਈ, ਬਸ ਕਰੀ ਜਾਂਦੇ ਆ। ਤੁਸੀਂ ਦੱਸੋ ਕਿੱਧਰੋਂ?
ਉਹ ਮੈਂ ਤਾਂ ਆਪਣੇ ਪਿੰਡ ਵਾਲੀ ਸੁਸਾਇਟੀ ਗਿਆ ਸੀਗਾ, ਉੱਥੇ C I P T team ਨੇ ਕੈਂਪ ਲਾਇਆ ਸੀ ਬੀਜਾਂ ਦੀ ਸੋਧ ਬਾਰੇ।
ਲੈ, ਬੀਜਾਂ ਦੀ ਸੋਧ ਬਾਰੇ? ਪੱਖਾ ਲਾਓ, ਉਡਾਓ ਤੇ ਬੀਜਾਂ ਦੀ ਸੋਧ ਹੋ ਗਈ।
ਉਹ ਨਹੀਂ ਨਹੀਂ ਨਾਜਰਾ, ਇਹ ਤਰੀਕਾ ਤੇਰਾ ਬਹੁਤ ਗਲਤ ਆ। ਬੀਜਾਂ ਦੀ ਸੋਧ ਜੇ ਆਪਾਂ ਚੰਗੀ ਤਰ੍ਹਾਂ ਨਾ ਕਰੀਏ ਤਾਂ ਅੱਧੀਆਂ ਬਿਮਾਰੀਆਂ ਬੀਜਾਂ ਦੇ ਨਾਲ ਖੇਤਾਂ ਵਿੱਚ ਚਲੇ ਜਾਂਦੀਆਂ ਨੇ ਤੇ ਇਹਨਾਂ ਦੀ ਪੁੰਗਰਨ ਦੀ ਸਮਰੱਥਾ ਘਟ ਜਾਂਦੀ ਆ।
ਅੱਛਾ, ਉਹ ਫਿਰ ਯਾਰ ਤੂੰ ਹੀ ਦੱਸ ਦੇ, ਤੂੰ ਕੀ ਸਿੱਖ ਕੇ ਆਇਆ?
ਉਹ ਕਾਕਾ, ਆ ਦਸ ਲੀਟਰ ਬਾਲਟੀ 'ਚ ਪਾਣੀ ਲੈ ਕੇ ਆ। ਆ ਬਾਲਟੀ ਦੇ ਵਿੱਚ ਦਸ ਲੀਟਰ ਪਾਣੀ ਪਾਉਣਾ, ਇਹਦੇ ਵਿੱਚ ਅੱਠ ਕਿਲੋ ਬੀ ਪਾਉਣਾ। ਬੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਤੇ ਹਲਕੇ ਬੀ ਜਦੋਂ ਨਿੱਤਰ ਕੇ ਉੱਪਰ ਆ ਗਏ ਤਾਂ ਉਹਨਾਂ ਨੂੰ ਬਾਹਰ ਕੱਢ ਦੇਣਾ। ਉਸ ਤੋਂ ਬਾਅਦ ਅੱਠ ਦਸ ਘੰਟੇ ਲਈ ਇਹਨਾਂ ਨੂੰ ਭਿਉਂ ਕੇ ਰੱਖਣਾ। ਭਿਉਣ ਤੋਂ ਬਾਅਦ ਇਹਨੂੰ ਇੱਕ ਜਗ੍ਹਾ ਛਾਵੇਂ ਰੱਖ ਕੇ ਬੋਰੀ ਦੇ ਉੱਤੇ ਪਾ ਕੇ ਸੁਕਾ ਲੈਣਾ। ਸੁਕਾਉਣ ਤੋਂ ਬਾਅਦ ਉੱਲੀ ਨਾਸ਼ਕ ਸਪ੍ਰਿੰਟ ਪਚੱਤਰ ਡਬਲਿਊ ਐਸ ਨਾਲ ਇਹਨੂੰ ਸੋਧ ਕੇ, ਚੰਗੀ ਤਰ੍ਹਾਂ ਸੋਧ ਕੇ ਇਹਦੀ ਚਾਹੇ ਸਿੱਧੀ ਬਿਜਾਈ ਕਰ ਲਓ, ਚਾਹੇ ਇਹਦੀ ਪਨੀਰੀ ਲਓ।
ਉਹ ਬਾਈ, ਆ ਤਾਂ ਤੇਰਾ ਬਹੁਤ ਬਹੁਤ ਧੰਨਵਾਦ, ਨਹੀਂ ਮੈਂ ਤਾਂ ਬੀਜਾਂ ਦੇ ਉਹਦੇ 'ਚ ਘਾਟਾ ਖਾ ਲੈਣਾ ਸੀ।
ਉਹ ਨਾ ਨਾ ਨਾਜਰਾ, ਧੰਨਵਾਦ ਮੇਰਾ ਨਹੀਂ, ਧੰਨਵਾਦ C I P T team ਦਾ ਕਰ, ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ, ਕਸਬੇ ਕਸਬੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ।
ਖੇਤੀਬਾੜੀ ਦੀ ਵਧੇਰੇ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।